ਘਰ ਵਿੱਚ ਖੁਸ਼ੀ ਹੋਵੇ ਜਾਂ ਗਮੀ, ਹਰ ਕੰਮ ਦੇ ਵਿੱਚ ਕੰਮ ਆਉਂਦੇ ਨੇ ਫੁੱਲ, ਜਿਨ੍ਹਾਂ ਫੁੱਲਾਂ ਦੇ ਨਾਲ ਅਸੀਂ ਘਰ ਦੀ ਸਜਾਵਟ ਕਰਦੇ ਹਾਂ, ਗੱਡੀਆਂ ਸਜਾਉਂਦੇ ਹਾਂ ਤੇ ਮੰਦਿਰਾਂ ਗੁਰਦੁਆਰਿਆਂ 'ਚ ਵੀ ਫੁੱਲ ਪੂਜਾ ਲਈ ਚੜਾਏ ਜਾਂਦੇ ਨੇ। ਪਰ ਆਖਿਰ ਇਹਨਾਂ ਫੁੱਲਾਂ ਦੀ ਕੀ ਹੈ ਕਹਾਣੀ ਤੇ ਕਿਵੇਂ ਬਣਦੇ ਆ ਇਹ ਫੁੱਲ, ਕਿਵੇਂ ਖੇਤਾਂ 'ਚ ਉੱਗਦੇ ਨੇ, ਇਸ ਦੇ ਬਾਰੇ 'ਚ ਅੱਜ ਅਸੀਂ ਤੁਹਾਨੂੰ ਇੱਕ ਖਾਸ ਰਿਪੋਰਟ ਦੇ ਜ਼ਰੀਏ ਦੱਸਾਂਗੇ, ਉਹਨਾਂ ਕਿਸਾਨਾਂ ਦੇ ਨਾਲ ਮੁਲਾਕਾਤ ਕਰਕੇ ਜੋ ਇਹਨਾਂ ਫੁੱਲਾਂ ਦੀ ਖੇਤੀ ਕਰਦੇ ਨੇ ਤੇ ਕਿਸ ਤਰ੍ਹਾਂ ਇਹ ਫੁੱਲ ਤਿਆਰ ਕਰਦੇ ਨੇ। ਆਓ ਸੁਣਦੇ ਹਾਂ ਫੁੱਲਾਂ ਦੀ ਕਹਾਣੀ ਕਿਸਾਨਾਂ ਦੀ ਜ਼ੁਬਾਨੀ।
ਸਾਨੂੰ ਕ- ਤਾਂ ਅਸੀਂ ਦੱਸਿਆ ਵੀ ਤਿੰਨ ਮਹੀਨੇ ਕਰਨੇ ਖੇਤੀ ਫੁੱਲਾਂ ਦੀ।
ਹੂੰ ਹੂੰ
ਹੁਣ ਜਾਂ ਵੀ ਪਹਿਲਾਂ ਲਾਏ ਸੀ, ਉਸ ਤੋਂ ਪਿਛਲੇ ਸੀਜ਼ਨ 'ਚ ਲਾਈ, ਪਿਛਲੀ ਗਰਮੀ 'ਚ ਲਾਏ ਸੀ ਜੇ ਚਿੱਟੇ ਫੁੱਲ।
ਹੂੰ
ਉਸ ਤੋਂ ਬਾਅਦ ਇਹ ਜਾਫਲੀ ਆ ਗਈ ਆ, ਜਾਫਲੀ ਤੋਂ ਬਾਅਦ ਫਿਰ ਗੈਂਦਾ ਆ ਜਾਣਾ, ਗੈਂਦਾ ਲੱਗੂਗਾ।
ਹੂੰ
ਇਹ ਸਿਰਫ ਜਿੱਦਾਂ ਕੋਰੇ ਪੈ ਗਏ, ਜਾਫਲੀ ਬੰਦ ਹੋ ਜਾਣੀ ਆ। ਫਿਰ ਪੈਲੀ ਵਾਹ ਕੇ ਮਹੀਨਾ ਰਸਤ ਦਵਾ ਕੇ ਪੈਲੀ ਨੂੰ, ਫਿਰ ਆਪਾਂ ਗੈਂਦਾ ਲਾਉਣਾ।
ਅੱਜ ਦੇ ਸਮੇਂ ਦੇ ਵਿੱਚ ਜਿਹੜੀ ਖਾਦਾਂ ਮਹਿੰਗੀਆਂ ਹੋਈਆਂ, ਉਹਦਾ ਵੀ ਅਸਰ ਹੋਇਆ ਫੁੱਲਾਂ ਦੀ ਖੇਤੀ ਤੇ ਵੀ?
ਤੇ ਜੇ ਮ- ਮਿਲਣਗੇ ਤੇ ਪਾ- ਆਪਾਂ ਖਾਦਾਂ ਪਾਉਣੀਆਂ, ਤੇ ਜੇ ਜੇ ਆਪਾਂ ਨੂੰ ਖਾਦਾਂ ਮਿਲ ਨਾ ਤੇ ਫਿਰ ਅਸਰ ਤੇ ਹੋਣਾ ਹੀ ਆ।
ਹੂੰ ਹੂੰ
ਫਿਰ ਉਹਨੇ ਚਾ- ਚਾਲੂ ਕਿੱਥੋਂ ਹੋਣਾ? ਤੇ ਖਾਦਾਂ ਖੁੱਦਾਂ ਪਾਈਆਂ ਤੇ ਫਿਰ ਹੀ ਚਾਲੂ ਹੋਈਆਂ।
ਕਿੰਨਾ ਸਮਾਂ ਲੱਗਦਾ ਇਹਨੂੰ ਤਿਆਰ ਹੋਣ ਨੂੰ?
ਤਾਂ ਇਹਨੂੰ ਤੁਹਾਨੂੰ ਦੱਸਿਆ ਵੀ ਤਿੰਨ ਮਹੀਨੇ ਲੱਗ ਜਾਂਦੇ ਆ, ਤਿੰਨ ਮਹੀਨਿਆਂ ਤੋਂ ਪਹਿਲਾਂ ਨਹੀਂ ਤਿਆਰ ਹੁੰਦੀ ਆ।
ਹੂੰ
ਆਪਣੇ ਟਾਈਮ 'ਚ ਆ ਕੇ ਤਿਆਰ ਹੋਈ ਆ। ਇਹ ਆਪਣੇ ਲੋਕ ਗੇਤਰੀ ਲਾਈ ਸੀ ਤੇ ਆਪਣੇ ਟਾਈਮ 'ਚ ਆ ਕੇ ਤਿਆਰ ਹੋਈ ਆ।
ਹੂੰ
ਕੀ ਫੁੱਲ ਇੱਕ ਵਾਰੀ ਜੇ ਤੋੜ ਲੈਣ, ਦੁਬਾਰਾ ਉੱਥੇ ਹੀ ਉੱਗਦਾ ਜਾਂ ਦੁਬਾਰਾ ਬੂਟਾ ਲਾਉਣਾ ਪੈਂਦਾ?
ਇਹ ਵੇਖੋ ਜੀ, ਬ- ਇਹ ਫੁੱਲ ਜਿਹੜੇ ਲੱਥੀ ਜਾਣੇ ਆ, ਜਦੋਂ ਕੋਰਾ ਪੈ ਗਿਆ ਨਾ, ਫੁੱਲ ਬੰਦ ਹੋ ਜਾਣੇ ਆ, ਫਿਰ ਮੁੜ ਕੇ ਬਾਲਣੇ ਚੁੱਕ ਕੇ ਬਾਹਰ ਮਾਰਨਾ ਵਾ।
ਹੂੰ
ਲਾਲੀ ਫੁੱਲਾਂ ਨਹੀਂ ਕਰਦਾ ਨਾ, ਫੁੱਲਾਂ ਨਹੀਂ ਤਿਆਰ ਤੇ ਅਸੀਂ ਕਰਨੇ ਹੁੰਦੇ ਆ।
ਹਾਂਜੀ ਹਾਂ ਹਾਂ, ਉਹੀ ਨਾ, ਅਸੀਂ ਖਬਰ ਕਰਨ ਆਏ ਆ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਫੁੱਲਾਂ ਦੀ ਖੇਤੀ ਹੁੰਦੀ ਹੈ।
ਤੇ ਦੂਜੀ ਹਾਂਜੀ, ਅੱਛਾ,
ਹਾਂ, ਤੁਹਾਡੀ ਇੰਟਰਵਿਊ ਕਰ ਲਈਏ। ਕਿੰਨੇ ਚਿਰ ਤੋਂ ਕੰਮ ਕਰਦੇ ਪਏ ਤੁਸੀਂ?
ਮੈਨੂੰ ਪੰਜ ਛੇ ਸਾਲ ਹੋ ਗਏ ਕਰਦੇ।
ਬਸ ਸਾਰੇ ਫੁੱਲਾਂ ਬਾਰੇ ਜਾਣਕਾਰੀ ਤੁਹਾਨੂੰ?
ਉਹਨਾਂ ਦੇ ਤੋੜਦਿਆਂ ਦੇ ਸ਼ੂਟ ਕਰ।
ਨਹੀਂ, ਅਸੀਂ ਅਸੀਂ ਤਾਂ ਉਹ ਆਪਣੇ ਤਿਆਰ ਕਰਦੇ।
ਦਿਹਾੜੀ ਤੇ ਲੱਗੇ ਹੋ।
कितनी देर में फूल आते हैं ये?
हाँ जी,
कितनी देर में आते हैं ये फूल?
अंदर लग जाता है, चार तीन से चार महीना लग ही जाता।
चार महीना लग जाता है।
ਬੂਟਾ ਐਡਾ ਵੱਡਾ ਹੋ ਜਾਂਦਾ ਚਾਰ ਮਹੀਨਿਆਂ ਚ।
ये जो आप तोड़ रहे हैं, फिर आ जाएंगे?
तोड़ना है इसका, फिर मगर आ जाओ, बस खराब हो जाएगा सारा, फूट हो जाएगा, फिर फिर लाएंगे फिर।
ਛੇ ਘੰਟੇ ਬਣੇ, ਸਵੇਰੇ ਅੱਠ ਨੌ ਵਜੇ ਤੋਂ ਆਏ ਆ ਤੇ ਦੋ ਵਜੇ ਤੱਕ, ਤਿੰਨ ਵਜੇ ਤੱਕ ਰਹੇ।
ਅੱਛਾ, ਹੂੰ ਤੇ ਕਿੰਨੇ ਪੈਸੇ?
ਤਿੰਨ ਸੌ ਰੁਪਏ।
ਤੇ ਮਾਲਕ ਕਿੱਥੇ ਹੁੰਦਾ ਵੀਰਾ?
ਉਹਨਾਂ ਤੁਹਾਨੂੰ ਮਿਲਣਗੇ, ਡੈਡੀ ਦੇ ਹੋਣਾ,
ਆ ਲੈ ਦੋ, ਲੈ ਦੋ, ਲੈ ਦੋ।
ਡੈਡੀ ਦੇ
ਹਾਂ ਹਾਂ, ਉਹ ਵੀ ਮਾਲਕ ਨੂੰ ਮਿਲਾਉਣ ਲੱਗਾ ਮੈਂ। ਮਾਲਕ ਵੀ ਇੱਥੇ ਹੀ ਆ।
ਨਹੀਂ, ਏਜੰਸੀ ਗਏ, ਉਹ ਏਜੰਸੀ ਗਏ ਆ।
ਨੰਬਰ ਮੰਗਾਉਣ ਲੱਗੇ ਆ। ਹੈ ਆ, ਕੋਈ ਗੱਲ ਨਹੀਂ, ਤੁਸੀਂ ਨੰਬਰ ਦਿਓ ਮੈਨੂੰ। ਉਹਨਾਂ ਨੇ ਤੋੜਦੇ ਤੋੜਦੇ ਨੇ ਬਹਿ ਕੇ ਕਰ ਛੋੜੋ ਤੁਸੀਂ ਜਾ ਲਾ ਦਿਓ।
ਬੁਲਾਉਂਗੇ।
ਆਹੋ, ਨਹੀਂ ਡੈਡੀ ਨੂੰ ਕਹਿਣਾ। ਡੈਡੀ ਨੂੰ
ਵੜਦੇ ਗਈ ਵਿੱਚ, ਇਹ ਕਹਿੰਦੇ ਆਉਂਦੀ ਨਹੀਂ ਆਈਡੀ।
ਉਹਨੇ ਆ ਜਾਣਾ ਨਾ ਵਿੱਚ ਤੂੰ ਕਰ ਲੈ।